ਬੀਤੀ 4 ਨਵੰਬਰ ਨੂੰ Adv Gaurav Arora, ਜਿਹੜੇ ਕਿ ਰਣਜੀਤ ਐਵਨਿਊ ਦੇ ਵਾਸੀ ਨੇ, ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਸੀਗਾ। ਪੁਲਿਸ ਵੱਲੋਂ 5-6 ਤਰੀਕ ਨੂੰ ਜਿਹੜੀ ਕਿ FIR ਦਰਜ ਕੀਤੀ ਗਈ ਸੀ, ਪਰ ਫਿਲਹਾਲ ਤੱਕ ਕੋਈ ਵੀ ਆਰੋਪੀ ਜਿਹੜਾ ਕਿ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਰਕੇ ਅੱਜ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਵਕੀਲ ਜਿਹੜੇ ਨੇ ਉਹ ਹੜਤਾਲ ਤੇ ਬੈਠੇ ਹੋਏ ਨੇ, ਕਿਉਂਕਿ ਜੇਕਰ ਆਰੋਪੀਆਂ ਦੇ ਖਿਲਾਫ ਪੁਲਿਸ ਨੇ ਕਾਰਵਾਈ ਨਹੀਂ ਕਰਨੀ ਤਾਂ ਪਰਚਾ ਕਿਉਂ ਦਰਜ ਕੀਤਾ ਗਿਆ? ਤੇ punjab ਭਰ ਵਿੱਚ ਜਿਹੜੇ ਕਿ ਵਕੀਲ ਨੇ ਇੱਥੇ ਉਹ ਹੜਤਾਲ ਤੇ ਨੇ। ਉਹ ਸਾਰੇ ਪਾਸੇ ਜਿੰਨੇ ਵੀ punjab ਅੰਦਰ ਬਾਰ ਨੇ, ਉਹ ਅੱਜ ਨੋ ਵਰਕ ਡੇ ਉੱਥੇ ਐਲਾਨਿਆ ਗਿਆ, ਕਿਉਂਕਿ ਜਿਹੜਾ ਕਿ ਫਿਲਹਾਲ ਤੱਕ ਇਸ ਮਾਮਲੇ ਵਿੱਚ ਜਿਹੜਾ ਕਿ ਇਨਸਾਫ ਨਹੀਂ ਮਿਲ ਪਾ ਰਿਹਾ। ਮੇਰੇ ਨਾਲ ਪ੍ਰਦੀਪ ਸੈਣੀ ਨੇ, ਜਿਹੜੇ ਕਿ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਨੇ। ਸੈਣੀ ਸਾਹਿਬ, ਪੂਰਾ ਮਾਮਲਾ ਕੀ?
ਪੂਰਾ ਮਾਮਲਾ ਸਾਰਿਆਂ ਨੂੰ ਪਤਾ ਜੀ। ਸਾਡੇ ਦੋ ਐਡਵੋਕੇਟ ਸੀਗੇ ਜੀ, ਇਹ ਵੇਖੋ ਇਹਨਾਂ ਦਾ ਸਿਰ ਪਾੜਿਆ ਇਹਨਾਂ ਦੇ ਘਰ ਦੇ ਬਾਹਰ ਮਾਰ ਕੇ।
ਜੀ,
ਇੱਕ ਬੰਦਾ ਫੜਾਇਆ ਵੀ ਹੈ, ਉਹ ਅੱਜ ਤੱਕ ਪੇਸ਼ ਨਹੀਂ ਹੋਇਆ। 14 ਦਿਨ ਹੋ ਗਏ ਆ, ਤਿੰਨ ਮੁਲਜ਼ਮ ਹੀ ਨਹੀਂ ਫੜੇ ਜਾ ਸਕੇ।
ਕੀ ਕਾਰਨ ਕੀ ਮੰਨਦੇ ਹੋ ਵੀ ਕਿਉਂ ਨਹੀਂ ਪੁਲਿਸ ਕਾਰਵਾਈ ਕਰ ਪਾ ਰਹੀ?
ਜੇ ਸਾਨੂੰ ਕਾਰਨ ਪਤਾ ਹੁੰਦਾ, ਅਸੀਂ ਧਰਨੇ ਤੇ ਨਾ ਆਉਂਦੇ।
ਪਰ FIR ਦਰਜ ਹੋ ਗਈ ਤੇ ਫਿਰ ਪੁਲਿਸ ਦੀ ਕੀ ਮਜਬੂਰੀ ਹੋਏਗੀ? ਕਿਉਂ ਪਹਿਲੇ FIR ਦਰਜ ਕਰਾਉਣ ਲੱਗਿਆ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ।
ਨਹੀਂ, FIR ਦਰਜ ਹੋਈ ਹੈ, ਅਸੀਂ thanks ਕਰਦੇ ਹਾਂ ਕਮਿਸ਼ਨਰ ਸਾਹਿਬ ਦਾ, ਜਿਨ੍ਹਾਂ ਨੇ ਪੂਰਾ ਯਾਨੀ ਕਿ ਮੈਰਿਟ ਦੇ ਉੱਤੇ ਕੰਮ ਕੀਤਾ ਹੈ। ਲੇਕਿਨ ਅਗਰ ਨਹੀਂ ਫੜ ਸਕੇ ਤੇ ਥੱਲੜੇ ਅਫਸਰ ਜਾਣਨ ਨਾ ਜੀ ਕਿਉਂ ਨਹੀਂ ਹੋ ਸਕੇ। ਕੋਈ ਐਡੇ ਤੇ ਹੈ ਨਹੀਂ ਉਹ ਕਿ ਉੱਥੇ ਕਿਤੇ ਚੰਬਲ ਦੀ ਘਾਟੀ ਚਲੇ ਗਏ, ਹੈ ਤੇ ਇੱਥੇ ਹੀ ਨੇ। ਸੋ ਇਹਦਾ ਬੈਸਟ ਰੀਜ਼ਨ ਜਿਹੜਾ ਪੁਲਿਸ ਹੀ ਦੱਸ ਸਕਦੀ ਹੈ।
ਆਲ ਓਵਰ punjab ਵਿੱਚ ਹੜਤਾਲ ਤੇ
ਟੋਟਲ punjab ਬੰਦ ਰਿਹਾ ਜੀ ਅੱਜ, ਈਵਨ ਸਬ ਤਹਿਸੀਲ ਲੈਵਲ ਦੇ ਉੱਤੇ ਵੀ ਟੋਟਲ ਕੋਰਟਸ ਬੰਦ ਰਹੀਆਂ।
ਰਾਤ ਵੀ ਇੱਥੇ ਬੈਠਣ ਦਾ ਇਰਾਦਾ ਹੈ ਜੀ?
ਹਾਂਜੀ ਜੀ, ਇਹ ਜਿੰਨੀ ਦੇਰ ਤੱਕ ਫਰਜ਼ ਸਿਰਫ ਇੰਨਾ ਇੰਸ਼ੋਰੈਂਸ ਦਿੱਤੀ, ਅਸੀਂ ਰੋਡ ਤੋਂ ਇੱਥੇ ਆ ਗਏ ਹਾਂ। ਇਹ ਹੁਣ ਜਿੰਨੀ ਦੇਰ ਤੱਕ ਮੁਲਜ਼ਮ ਨਹੀਂ ਫੜੇ ਜਾਣਗੇ, ਅਸੀਂ ਬੈਠੇ ਹਾਂ।
ਬਿਲਕੁਲ। ਗੌਰਵ, ਹੋਇਆ ਕੀ ਸੀਗਾ? ਜਿਹੜੇ ਤਿੰਨ ਬੰਦੇ ਸੀ, ਕਿਉਂਕਿ ਤੁਸੀਂ ਪਹਿਲੇ ਜਾਣਦੇ, ਕੋਈ ਤੁਹਾਡੀ ਕੋਈ ਉਹਨਾਂ ਨਾਲ ਦੁਸ਼ਮਣੀ ਸੀ?
ਨਹੀਂ, ਮੈਂ ਨਹੀਂ ਜਾਣਦਾ ਸੀ, ਨਾ ਮੈਂ ਅੱਜ ਵੀ ਜਾਣਦਾ। ਮੈਂ ਅੱਜ ਵੀ ਪੂਰੇ ਉਹਨਾਂ ਦਾ ਨਾਂ ਨਹੀਂ ਦੱਸ ਸਕਦਾ, ਸਿਰਫ ਇੱਕ ਬੰਦੇ ਦਾ ਨਾਂ ਦੱਸ ਸਕਦਾ। ਬਾਕੀ ਇੱਕ ਕੋਈ ਆਇਡੈਂਟੀਫਿਕੇਸ਼ਨ ਕਲੀਅਰ ਨਹੀਂ ਹੈ ਮੈਨੂੰ, but police has identified them and police are doing their efforts to get them arrested, but still after even a fortnight they have not been arrested. I don't know the reason.
ਕੀ ਮਨਸ਼ਾ ਕੀ ਸੀ? ਕੀ ਲੱਗਦਾ ਸੀ, ਲੁੱਟਣ ਵਾਸਤੇ ਆਏ ਸੀ ਜਾਂ ਕੋਈ ਹੋਰ ਮਨਸ਼ਾ ਸੀ?
ਨਹੀਂ, ਮਨਸ਼ਾ ਤੇ ਬੜੀ ਕਲੀਅਰ ਸੀਗੀ, because firstly they ran away. After 10 minutes they came back along with the weapons.
ਤੁਹਾਡੀ ਪਹਿਲੇ ਉਹਨਾਂ ਨਾਲ ਬਹਿਸ ਹੋਈ ਸੀ ਜਦੋਂ ਪਹਿਲੇ ਆਏ ਸੀਗੇ ਗੱਡੀ ਲੈ ਕੇ?
ਉਹ ਮੈਨੂੰ ਗਾਲਾਂ ਕੱਢਦੇ ਗਏ ਆ ਤੇ ਮੈਂ ਤਦ ਵੀ ਉਹਨਾਂ ਨੂੰ ਕਿਹਾ, ਜਾਓ ਜਾਓ ਇੱਥੋਂ। ਮੈਂ ਕਿਹਾ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਨਿਕਲੋ ਇੱਥੋਂ। ਬਸ ਇੰਨੀ ਗੱਲ ਕਹੀ ਹੈ ਮੈਂ ਔਰ ਕੁਝ ਨਹੀਂ ਕਿਹਾ ਉਹਨਾਂ ਨੂੰ। They ran away. ਉਸ ਤੋਂ ਬਾਅਦ they came after 10 minutes along with the weapons. ਮਨਸ਼ਾ ਇੱਥੋਂ ਕਲੀਅਰ ਹੈ।
ਬੰਦੇ ਤਿੰਨ ਹੀ ਸੀਗੇ ਜੀ, ਉਦੋਂ ਪਹਿਲੇ ਵੀ ਤਿੰਨ ਆਏ, ਬਾਅਦ ਵੀ ਤਿੰਨ ਆਏ?
ਨਹੀਂ, ਟੋਟਲ ਚਾਰ ਜਾਂ ਪੰਜ ਹੋਣਗੇ।
ਚਾਰ ਜਾਂ ਪੰਜ ਹੋ ਗਏ, ਇੱਕ ਬੰਦਾ must be in some car which they came in. Not sure.
ਉਸ ਤੋਂ ਬਾਅਦ ਤੁਹਾਡੇ ਤੇ ਹਮਲਾ ਕਰਤਾ ਉਹਨਾਂ ਨੇ?
ਹਾਂ, ਪਹਿਲੇ 2 ਮਿੰਟ ਆਰਗੂਮੈਂਟ ਕੀਤੇ ਤੇ ਫਿਰ ਔਰ ਮੀਨਸ ਸਟਾਰਟ ਉਹਨਾਂ ਨੇ ਲੜਾਈ ਸ਼ੁਰੂ ਕਰਨੀ ਸ਼ੁਰੂ ਕਰਤੀ।
ਕਾਹਦੇ ਆਰਗੂਮੈਂਟ ਕਾਹਦੇ ਕਰਦੇ ਪਏ ਸੀਗੇ?
ਉਹ ਕਹਿੰਦੇ, ਤੂੰ ਨੈਟ ਕਿਉਂ ਨਹੀਂ ਚੁੱਕਦਾ? ਤੂੰ ਗਾਲ ਕੱਢੀ ਕੱਢੀ ਹੈ। ਮੈਂ ਕਿਹਾ, ਮੈਂ ਤਾਂ ਕੋਈ ਗਾਲ ਕੱਢੀ ਨਹੀਂ ਤੁਹਾਨੂੰ, ठीक है। Then they इन्होंने यहाँ पे कट्स मारे मेरे को यहाँ पे ब्लेड से, तो now they are filled up, but उसके बाद मैंने अपनी बच्ची को बचाना था तो मैंने उनको पुश किया, उसके बाद इन्होंने मेरे पे हमला कर दिया, बस, that is all.
ਛੋਟੀ ਬੱਚੀ ਨਾਲ ਸੀ ਤੁਹਾਡੀ?
हाँ, 9 साल की।
ਉਦੋਂ ਸ਼ਾਇਦ ਬੈਡਮਿੰਟਨ ਖੇਲ ਰਹੇ ਸੀ ਤੁਸੀਂ?
हाँ जी, बैडमिंटन खेल रहा था।
ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਹਾਡੇ ਨਾਲ ਸਾਰੇ ਵਕੀਲ ਖੜੇ ਹੋ ਗਏ ਨੇ, punjab ਭਰ ਵਿੱਚ ਵਕੀਲ ਜਿਹੜੇ ਕਿ ਹੜਤਾਲ ਤੇ ਨੇ?
हाँ जी।
ਕੀ ਕਹਿਣਾ ਚਾਹੁੰਦੇ ਹੋ ਵੀ ਹੁਣ?
नहीं, they should be arrested and with forthwith they should be arrested without any delay, because it has an already been delay of 15 days. और वो कोई ऐसे नहीं है कि बहुत बड़ी चीज़ है, कोई बहुत बड़े पॉलिटिशियंस हैं जो अरेस्ट नहीं हो रहे। वो क्यों नहीं हो रहे, ये तो only government knows, I don't know.
ਬਿਲਕੁਲ, ਜਿਹੜੀ ਕਿ ਅਰੈਸਟ ਦੀ ਜਿਹੜੀ ਡਿਮਾਂਡ ਹੈ, ਮੰਗ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ 4 ਤਰੀਕ ਦਾ, 4 ਨਵੰਬਰ ਦਾ ਇਹ ਵਾਕਿਆ ਆ ਜਿਸ ਵਿੱਚ ਗੌਰਵ ਜਿਹੜੇ ਕਿ ਐਡਵੋਕੇਟ ਨੇ, ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਸੀ, ਪਰ ਫਿਲਹਾਲ ਤੱਕਨ ਪੁਲਿਸ ਵੱਲੋਂ ਜਿਹੜੇ ਕਿ ਆਰੋਪੀਆਂ ਨੂੰ, ਹਮਲਾਵਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਰਕੇ ਜਿਹੜੇ ਕਿ ਵਕੀਲ ਨੇ ਜਿਹੜੇ ਕਿ ਉਹ ਹੜਤਾਲ ਤੇ ਬੈਠੇ ਨੇ, ਕਲਮ ਛੋੜ ਹੜਤਾਲ ਤੇ ਬੈਠੇ ਨੇ। punjab ਭਰ ਵਿੱਚ ਜਿਹੜੇ ਵਕੀਲ ਨੇ ਉਹ ਹੜਤਾਲ ਤੇ ਬੈਠੇ ਨੇ। ਪਹਿਲਾਂ ਵਕੀਲ ਸੜਕ ਤੇ ਬੈਠੇ ਸੀ, ਪਰ ਹੁਣ ਜਿਹੜੇ ਵਕੀਲ ਨੇ ਉਹ ਇੱਥੇ ਬਾਰ ਐਸੋਸੀਏਸ਼ਨ ਦੇ ਜਿਹੜਾ ਬਾਹਰ ਹੈ ਉੱਥੇ ਉਹ ਬੈਠ ਚੁੱਕੇ ਨੇ। ਔਰ ਡਿਮਾਂਡ ਇਹੀ ਹੈ, ਜਿਹੜਾ ਵੀ ਕਲਪ੍ਰਿਤ ਹੈ, ਜਿਹੜਾ ਵੀ ਆਰੋਪੀ ਹੈ, ਜਿਨ੍ਹਾਂ ਨੇ ਐਡਵੋਕੇਟ ਗੌਰਵ ਅਰੋੜਾ ਤੇ ਹਮਲਾ ਕੀਤਾ ਹੈ, ਉਹਨਾਂ ਤੇ ਜਿਹੜੀ ਕਿ ਬਣਦੀ ਕਾਰਵਾਈ ਕੀਤੀ। ਬਣਦੀ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ? ਪੁਲਿਸ ਦੇ ਕੀ ਮਜਬੂਰੀਆਂ ਹੋਣਗੀਆਂ ਜੀ?
ਵੇਖੋ, ਹਾਇਰ ਆਫੀਸ਼ੀਅਲਸ ਨਾਲ ਸਾਡੀ ਮੀਟਿੰਗ ਹੋਈ ਸੀ, ਉਹਨਾਂ ਪਹਿਲਾਂ ਵੀ ਦੱਸਿਆ, ਉਹਨਾਂ ਵੱਲੋਂ ਰੈਗੂਲਰ ਰੇਡਾਂ ਕੀਤੀਆਂ ਜਾ ਰਹੀਆਂ ਵਾ। ਉਹਨਾਂ ਦੇ ਜਿਹੜੇ ਕੋਈ ਰਿਸ਼ਤੇਦਾਰ ਨੇ, ਉਹਨਾਂ ਦੇ ਘਰ ਵੀ ਦੱਸਦੇ ਆ ਕਿ ਰੇਡਾਂ ਕੀਤੀਆਂ ਵਾ, ਜਿਹੜੇ ਉਹ ਮੁੰਡੇ ਆ ਸੱਜੇ ਖੱਬੇ ਹੋਏ ਆ, ਛੇਤੀ ਫੜ ਲਏ ਜਾਣਗੇ। ਆਸ਼ਵਾਸਨ ਆ ਸੀਪੀ ਸਾਹਿਬ ਨੇ ਵੀ ਦਿੱਤਾ ਸਾਨੂੰ ਤੇ ਪਹਿਲਾਂ ਐਸਪੀ ਸਾਹਿਬ, ਡੀਆਈਪੀ ਸਾਹਿਬ ਨੇ ਦਿੱਤਾ।
ਪਰ ਸੋਚਣ ਤੇ ਮਜਬੂਰ ਹੋਣਾ ਪੈਂਦਾ ਨਾ ਜੀ, ਵਕੀਲ ਸੇਫ ਨਹੀਂ ਤਾਂ ਹੋਰ ਕੌਣ ਸੇਫ ਹੋਊਗਾ ਜੀ?
ਹਾਂਜੀ, ਇਹ ਬਿਲਕੁਲ ਠੀਕ ਆ। ਲਾਅ ਐਂਡ ਆਰਡਰ ਦੀ ਸਥਿਤੀ ਥੋੜ੍ਹੀ ਜਿਹੀ ਨਾਜ਼ੁਕ ਹੋਈ ਆ। ਜਦੋਂ ਇੱਦਾਂ ਝਗੜੇ ਹੁੰਦੇ, ਸੱਟਾਂ ਲਾ ਕੇ ਚੱਲ ਜਾਂਦੇ ਆ ਵਕੀਲਾਂ ਤੇ, ਫਿਰ ਸਾਨੂੰ ਇਸੇ ਕਰਕੇ ਸੜਕਾਂ ਤੇ ਆਉਣਾ ਪੈਂਦਾ ਕਿ ਵਕੀਲਾਂ ਦੀ ਸੇਫਟੀ ਵਾਸਤੇ। ਹੁਣ ਵੀ ਸੀਪੀ ਸਾਹਿਬ ਨਾਲ ਮੀਟਿੰਗ ਸੀ, ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ ਕਿ ਅਸੀਂ ਬਹੁਤ ਛੇਤੀ, ਸਾਡੀ ਟੀਮ ਲੱਗੀ ਹੋਈ ਹੈ, ਛੇਤੀ ਹੀ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ ਐਜ਼ ਪਰ ਲਾਅ ਦੇ ਅਕੋਰਡਿੰਗ।
ਮਤਲਬ ਤੁਸੀਂ ਆਸ਼ਵਾਸਨ ਤੋਂ ਬਾਅਦ ਵੀ ਬੈਠੇ ਹੋਏ ਇੱਥੇ ਧਰਨੇ ਤੇ?
ਅਸੀਂ ਕਲੈਕਟਿਵਲੀ ਸਾਡਾ ਡਿਸੀਜਨ ਇਹ ਹੋਇਆ ਕਿ ਅਸੀਂ ਹੁਣ ਰੋਡ ਜਾਮ ਨਹੀਂ ਕਰਨੀ।
ਪਹਿਲੇ ਰੋਡ ਜਾਮ।
ਹਾਂ, ਹੁਣ ਅਸੀਂ ਰੋਡ ਤੋਂ ਚੁੱਕ ਲਿਆ ਜੋ ਕਿ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਾ ਕ੍ਰੀਏਟ ਹੋਵੇ। ਆਪਣਾ ਇੱਥੇ ਅਸੀਂ ਗੇਟ ਦੇ ਬਾਹਰ ਪੀਸਫੁਲ ਪ੍ਰੋਟੈਸਟ ਕਰਦੇ ਪਏ ਹਾਂ ਜੀ।
ਬਿਲਕੁਲ, ਤੇ ਪੀਸਫੁਲ ਪ੍ਰੋਟੈਸਟ ਜਿਹੜਾ ਕਿ ਉਹ ਇੱਥੇ ਗੇਟ ਦੇ ਬਾਹਰ ਜਿਹੜੇ ਵਕੀਲ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ। ਵਿਪਨ ਢੰਡ ਵੀ ਨੇ। ਕੀ ਕਹਿਣਾ ਵਿਪਨ ਜੀ, ਜੋ 4 ਤਰੀਕ ਨੂੰ ਐਡਵੋਕੇਟ ਤੇ ਹਮਲਾ ਹੁੰਦਾ ਹੈ, FIR ਹੋ ਜਾਂਦੀ ਹੈ ਇੱਕ ਦਿਨ ਬਾਅਦ, ਪਰ ਹਾਲੇ ਤੱਕ ਜਿਹੜੇ ਕਲਪ੍ਰਿਤ ਨੇ ਉਹ ਫੜੇ ਨਹੀਂ ਗਏ।
ਇਹ ਦੇਖੋ, ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੇ ਲਗਭਗ 14 ਦਿਨ ਬਾਅਦ ਅੱਜ ਸਟੇਟ ਲੈਵਲ ਦੀ ਕਾਲ ਦਿੱਤੀ ਆ।
ਉਹਦਾ ਰੀਜ਼ਨ ਇਹ ਆ ਕਿ ਇਸ ਵੇਲੇ ਜਿਹੜਾ ਰਣਜੀਤ ਐਵਨਿਊ ਏਰੀਆ, ਉਹ ਗੁੰਡਾਗਰਦੀ ਦਾ ਬਹੁਤ ਵੱਡਾ ਅੱਡਾ ਬਣ ਚੁੱਕਾ ਔਰ
ਉਹਦੀ ਜਿਹੜੀ ਸ਼ਮੂਲੀਅਤ ਹੈ, ਉਹ ਪੌਸ਼ ਇਲਾਕੇ 'ਚ ਹੁੰਦੀ ਹੈ।
ਪੌਸ਼ ਇਲਾਕੇ ਦੇ ਵਿੱਚ ਹੁੰਦੀ ਹੈ, ਲੇਕਿਨ ਲਾ ਐਂਡ ਆਰਡਰ ਦਾ ਜਿਹੜਾ ਬਹੁਤ ਬੁਰਾ ਹਾਲ ਹੈ ਸਾਰੇ ਪੰਜਾਬ ਦੇ ਵਿੱਚ ਹੀ, ਖਾਸ ਕਰ ਅੰਮ੍ਰਿਤਸਰ ਦੇ ਵਿੱਚ। ਅਸੀਂ ਦੇਖਦੇ ਹਾਂ ਕਿ ਗੁੰਡਾਗਰਦੀ ਦੀਆਂ ਘਟਨਾਵਾਂ ਰੋਜ਼ ਦਿਨ ਬ ਦਿਨ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਉਸੇ ਗੁੰਡਾਗਰਦੀ ਦੇ ਤਹਿਤ ਸਾਡੇ ਐਡਵੋਕੇਟ ਬ੍ਰਦਰ ਦੋ, ਹਿਮਾਂਸ਼ੂ ਅਰੋੜਾ ਤੇ ਗੌਰਵ ਅਰੋੜਾ, ਇਹਨਾਂ ਨੂੰ ਸੱਟਾਂ ਲਗਾ ਦਿੱਤੀਆਂ ਗਈਆਂ। ਕਿੱਥੋਂ ਰਮਦਾਸ ਦੇ ਲਾਗੋਂ ਕਿਤੇ ਪਿੰਡ ਦੇ ਵਿੱਚੋਂ ਆ ਕੇ ਤੇ ਇਹਨਾਂ ਨੂੰ ਸੱਟਾਂ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਔਰ ਇਨਸਾਫ ਲੈਣ ਵਾਸਤੇ ਸਾਨੂੰ ਅੱਜ ਰੋਡ ਤੇ ਆਉਣਾ ਪਿਆ।
ਪਰ ਲੋਕ ਇਨਸਾਫ ਲੈਣ ਵਾਸਤੇ ਤੁਹਾਡੇ ਕੋਲ ਪਹੁੰਚਦੇ ਨੇ, ਤੁਹਾਨੂੰ ਇਨਸਾਫ ਨਹੀਂ ਮਿਲ ਪਾ ਰਿਹਾ।
ਦੇਖੋ, ਇਹੀ ਤੇ ਸਰਕਾਰ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਲਾ ਐਂਡ ਆਰਡਰ ਦਾ ਜਿਹੜਾ ਇੰਨਾ ਮਾੜਾ ਹਾਲ ਹੋ ਚੁੱਕਾ, ਉਹਨੂੰ ਅਜੇ ਟਾਈਮ ਨਾਲ ਹੀ ਨੱਥ ਪਾ ਲਈ ਜਾਵੇ ਤੇ ਚੰਗੀ ਗੱਲ ਆ। ਨਹੀਂ ਤੇ ਜੇ ਵਕੀਲ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਤੁਸੀਂ ਆਮ ਜਨਤਾ ਦਾ ਸੋਚੋ ਕਿ ਆਮ ਜਨਤਾ ਦਾ ਕੀ ਹਾਲ ਹੋਏਗਾ।
ਹਾਇਰ ਆਫੀਸਰਸ ਨਾਲ ਗੱਲ ਹੋਈ ਕੋਈ ਪੁਲਿਸ ਦੀ?
ਹਾਇਰ ਆਫੀਸਰਸ ਨਾਲ ਗੱਲ ਹੋਈ ਆ, ਬਸ ਸਾਨੂੰ ਇਹੀ ਪ੍ਰੋਮਿਸਸ ਕਰੀ ਜਾ ਰਹੇ ਆ ਕਿ ਬਹੁਤ ਜਲਦ ਅਸੀਂ ਬੰਦੇ ਫੜ ਲੈਣੇ ਆ, ਪਰ ਅਸਲੀਅਤ ਦੇ ਵਿੱਚ ਜੋ ਨਜ਼ਰ ਕੁਛ ਨਹੀਂ ਆ ਰਿਹਾ। ਜੇ ਬੰਦੇ ਫੜਦੇ ਆ ਤੇ ਠੀਕ ਆ ਜੀ, ਅਸੀਂ ਵੀ ਆਪਣਾ ਕੰਮਕਾਰ ਕਰਾਂਗੇ। ਅਸੀਂ ਕੋਈ ਸ਼ੌਂਕੀਆ ਬਾਹਰ ਨਹੀਂ ਬੈਠੇ ਹੈਗੇ, ਅਸੀਂ ਕਿਸੇ ਨੂੰ ਤੰਗ ਕਰਨ ਵਾਸਤੇ ਨਹੀਂ ਬੈਠੇ। ਅਸੀਂ ਤੇ ਇਹ ਕਹਿੰਦੇ ਕਿ ਇਨਸਾਫ ਹੋਣਾ ਚਾਹੀਦਾ। ਇਨਸਾਫ ਦੀ ਲੜਾਈ ਅਸੀਂ ਅੰਦਰ ਵੀ ਲੜਦੇ ਆ ਤੇ ਬਾਹਰ ਵੀ ਲੜਦੇ ਪਏ।
ਤੁਸੀਂ ਅੱਜ ਫਿਰ ਨੋ ਵਰਕ ਡੇ ਹੈਗਾ?
ਅੱਜ ਨੋ ਵਰਕ ਡੇ ਆ ਔਰ ਸਾਰੇ ਸਟੇਟ ਦੀਆਂ ਜਿਹੜੀਆਂ ਬਾਰਾਂ ਨੇ, ਸਾਰੀਆਂ ਨੇ ਆਲਮੋਸਟ ਨੋ ਵਰਕ ਦੀ ਕਾਲ ਦਿੱਤੀ ਆ। ਸਾਰੇ ਹੀ ਵਕੀਲ ਹੜਤਾਲ ਤੇ ਨੇ ਅੱਜ।
ਤਾਂ ਬਿਲਕੁਲ ਪੰਜਾਬ ਭਰ ਵਿੱਚ ਜਿਹੜੇ ਕਿ ਵਕੀਲ ਨੇ ਉਹ ਹੜਤਾਲ ਤੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਇੱਕ ਵਕੀਲ ਜਿਹੜੇ ਗੌਰਵ ਅਰੋੜਾ ਨੇ, ਰਣਜੀਤ ਐਵਨਿਊ ਵਿਖੇ ਉਹਨਾਂ ਦਾ ਘਰ ਹੈ, ਆਪਣੀ ਬੱਚੀ ਨਾਲ ਬੈਡਮਿੰਟਨ ਖੇਡ ਰਹੇ ਸੀ ਤੇ ਉਸ ਦੌਰਾਨ ਜਿਹੜੇ ਕਿ ਤਿੰਨ ਆਰੋਪੀਆਂ ਵੱਲੋਂ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ, ਉਹਨਾਂ ਦੇ ਸਿਰ ਤੇ 12 ਟਾਂਕੇ ਲੱਗੇ ਨੇ। ਪਰ ਫਿਲਹਾਲ ਤੱਕ ਜੇ ਗੱਲ ਕਰ ਲਈਏ, 14 ਦਿਨ ਬੀਤ ਚੁੱਕੇ ਨੇ ਇਸ ਘਟਨਾ ਨੂੰ ਤੇ ਪੁਲਿਸ ਵੱਲੋਂ ਜਿਹੜੇ ਕਿ ਆਰੋਪੀ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ਅੱਜ ਜਿਹੜੇ ਕਿ ਵਕੀਲ ਨੇ ਹੜਤਾਲ ਤੇ ਨੇ ਔਰ ਉਹਨਾਂ ਨੇ ਇਹੀ ਆਖਿਆ ਵੀ ਆਸ਼ਵਾਸਨ ਨਾਲ ਕੰਮ ਨਹੀਂ ਚੱਲਣਾ, ਜਿੰਨਾ ਚਿਰ ਜਿਹੜੇ ਆਰੋਪੀ ਨੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਵਕੀਲ ਜਿਹੜੇ ਨੇ ਉਹ ਇੱਥੇ ਹੀ ਹੜਤਾਲ ਤੇ ਬੈਠੇ ਰਹਿਣਗੇ। ਹੁਣ ਤਾਂ ਵੇਖਣਾ ਹੋਵੇਗਾ ਪੁਲਿਸ ਜਿਹੜੀ ਕੀ ਉਹ ਕਿੰਨੀ ਜਲਦੀ ਆਰੋਪੀਆਂ ਨੂੰ ਗ੍ਰਿਫਤਾਰ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।